ਭਾਈ, ਤੁਹਾਡਾ ਨਾਮ ਕੀ ਹੈ ਭਾਈ ਜੀ?
ਗੁਲਾਬ ਸਿੰਘ ਜੀ।
ਗੁਲਾਬ ਸਿੰਘ ਹੈ। ਪਿੰਡ ਕਿਹੜਾ ਤੁਹਾਡਾ?
ਰਾਮਗੜ੍ਹ ਭਗਤਵਾਣਾ ਜੀ।
ਰਾਮਗੜ੍ਹ ਭਗਤਵਾਣਾ ਤੋਂ ਆਏ ਨੇ। ਇਹਨਾਂ ਦੀ ਗਵਾਹੀ ਬੇਟੇ ਦੀ, ਇਹਨਾਂ ਦੀ ਬੇਟੇ ਦੀ ਬਲੇਸਿੰਗ ਇਹਨਾਂ ਨੂੰ ਖੁਦਾ ਨੇ ਦਿੱਤੀ ਆ। ਇਹਨਾਂ ਦੇ ਕੋਲੇ ਤਕਰੀਬਨ ਚਾਰ ਬੇਟੀਆਂ ਤੁਹਾਡੀਆਂ ਨਾ?
ਚਾਰ ਬੇਟੀਆਂ ਜੀ।
ਸਭ ਤੋਂ ਛੋਟੀ ਬੇਟੀ ਦੀ ਏਜ ਕਿੰਨੀ ਆ?
ਤਿੰਨ ਸਾਲ ਹੋ ਗਏ।
ਤਿੰਨ ਸਾਲ। ਤਿੰਨਾਂ ਸਾਲਾਂ ਬਾਅਦ ਵਿੱਚ ਪ੍ਰਭੂ ਨੇ ਉਹਨਾਂ ਨੂੰ ਬੇਟੇ ਨਾਲ ਬਲੈਸ ਕੀਤਾ। ਜਦ ਇਹ ਸਿਸਟਰ ਆ ਰਹੇ ਸੀ ਚਰਚ ਦੇ ਵਿੱਚ, ਲਗਾਤਾਰ ਹੀ ਇਹ ਪ੍ਰਭੂ ਦੀ ਹਜ਼ੂਰੀ ਵਿੱਚ ਆਉਂਦੇ ਹੁੰਦੇ ਸੀਗੇ, ਲਗਾਤਾਰ ਹੀ ਇਹ ਪ੍ਰਭੂ ਦੇ ਘਰ ਦੇ ਵਿੱਚ ਆਉਂਦੇ ਰਹੇ ਔਰ ਪ੍ਰਭੂ ਦੀ ਦਾਸੀ ਤੇ ਅਸੀਂ ਮਿਲ ਕੇ ਇਹਨਾਂ ਨੂੰ ਪ੍ਰੇਅਰ ਕਰਦੇ ਰਹੇ ਇਹਨਾਂ ਵਾਸਤੇ ਔਰ ਪ੍ਰੋਫੈਟਿਕ ਵਰਡ ਦਿੱਤਾ ਕਿ ਪ੍ਰਭੂ ਤੁਹਾਨੂੰ ਬੇਟੇ ਨਾਲ ਬਲੈਸ ਕਰੇਗਾ। ਅਸੀਂ ਇਹਨਾਂ ਦੇ ਘਰੇ ਗਏ। ਇਹਨਾਂ ਨੇ ਨਵਾਂ ਘਰ ਉਦੋਂ ਬਣਾਉਣਾ ਸੀਗਾ, ਪੁਰਾਣਾ ਘਰ ਸੀਗਾ, ਉਸ ਘਰ ਦੀ ਨੀਂਹ ਬਣਾ ਰਹੇ ਸੀਗੇ ਔਰ ਇਹ ਸਿਸਟਰ ਰੋ ਵੀ ਰਹੇ ਸੀ, ਦੱਸ ਵੀ ਰਹੇ ਸੀਗੇ। ਕਰਦੇ ਵੀ ਅਸੀਂ ਜਦੋਂ ਘਰ ਬਣਾਉਣ ਬਾਰੇ ਕਹਿ ਰਹੇ ਸੀ ਤੇ ਕਹਿੰਦੇ ਕਿਸੇ ਲੇਡੀ ਨੇ ਆ ਕੇ ਕਿਹਾ, ਤੁਹਾਡੇ ਘਰ ਦਾ ਵਾਰਸ ਤਾਂ ਹੈ ਹੀ ਨਹੀਂ ਆ, ਕਿਹਦੇ ਲਈ ਘਰ ਬਣਾ ਰਹੇ ਹੋ? ਤੇ ਬਹੁਤ ਹੀ ਰੋਏ। ਅਸੀਂ ਉਸ ਸਮੇਂ ਮੈਂ ਔਰ ਮੇਰੀ ਵਾਈਫ ਗਏ ਸੀ, ਪ੍ਰੇਅਰ ਕਰਨ ਵਾਸਤੇ ਗਏ ਸੀ ਨੀਂਹ ਦੇ ਵਾਸਤੇ ਔਰ ਪਵਿੱਤਰ ਆਤਮਾ ਨੇ ਪ੍ਰੋਫੈਟਿਕ ਵਰਡ ਦਿੱਤਾ ਕਿ ਪ੍ਰਭੂ ਇਸ ਘਰ ਵਿੱਚ ਇੱਕ ਵਾਰਸ ਵੀ ਦੇਗਾ ਔਰ ਸੈਮੂਅਲ ਹੀ ਨਾਮ ਉਹਦਾ ਰੱਖਿਆ ਜਾਏਗਾ। ਹਾਲੇਲੂਇਆ। ਇਸ ਬੇਟੇ ਦੇ ਜਨਮ ਤੋਂ ਪਹਿਲਾਂ ਹੀ ਪ੍ਰਭੂ ਨੇ ਇਹਦਾ ਨਾਮ ਵੀ ਦਿੱਤਾ ਔਰ ਇਹਦਾ ਨਾਮ ਵੀ, ਇਹਦਾ ਨਾਮ ਕੀ ਰੱਖਿਆ ਤੁਸੀਂ?
ਸੈਮਲ ਰੱਖਿਆ ਜੀ।
ਸੈਮੂਅਲ ਹੀ ਰੱਖਿਆ। ਇਹਨਾਂ ਨੇ ਖੁਦਾ ਦੇ ਵਚਨ ਨੂੰ ਪੂਰਾ ਕੀਤਾ ਹੈ। ਚਾਰਾਂ ਬੇਟੀਆਂ ਤੋਂ ਬਾਅਦ 'ਚ ਖੁਦਾ ਨੇ ਬੇਟੇ ਨਾਲ ਇਹਨਾਂ ਨੂੰ ਬਲੈਸ ਕੀਤਾ। ਜ਼ੋਰ ਨਾਲ ਤਾਰੀਫ ਕਰਾਂਗੇ।